ਮਿੱਤਰੋ, ਆਪਾਂ ਨੇ ਹੁਣ ਤੱਕ ਬਥੇਰਾ ਸੁਣਿਆ ਹੈਗਾ ਵੀ ਸਪੈਦਾ ਪੰਜਾਬ ਦੇ ਲਈ ਬਹੁਤ ਜ਼ਿਆਦਾ ਮਾੜਾ ਹੈਗਾ, ਬਹੁਤ ਜ਼ਿਆਦਾ ਦਰਖਤ ਮਾੜਾ ਹੈ, ਕਿਉਂਕਿ ਇਹ ਪਾਣੀ ਬਹੁਤ ਜ਼ਿਆਦਾ ਪੀਂਦਾ ਹੈਗਾ। ਜਿਵੇਂ ਕਿ ਐਂ ਮੰਨ ਲਓ ਵੀ ਨਾ ਜਿਹੜੀ ਆਪਣੀ ਅੱਜ ਕੱਲ੍ਹ ਦੀ ਜਵਾਨੀ ਹੈਗੀ, ਪਨੀਰੀ ਹੈਗੀ, ਉਹ ਚਿੱਟੇ ਨੇ ਖਤਮ ਕਰਤੀ। ਉਸੇ ਤਰ੍ਹਾਂ ਹੀ ਜਿਹੜਾ ਸਪੈਦਾ ਹੈਗਾ, ਇਹ ਮਿੱਤਰੋ ਘੁੱਟਾਂ ਭਰ ਭਰ ਕੇ ਮਤਲਬ ਇੰਨਾ ਕੁ ਪਾਣੀ ਪੀਂਦਾ ਹੈਗਾ ਵੀ ਇਹ ਪੰਜਾਬ ਦੇ ਪਾਣੀ ਦੇ ਲਈ ਬਹੁਤ ਜ਼ਿਆਦਾ ਖਤਰਨਾਕ ਹੈਗਾ। ਪਰ ਇੱਥੇ ਮਿੱਤਰੋ ਗਲਤ ਇਹ ਸਪੈਦੇ ਨੇਗੇ, ਇੱਥੇ ਆਪਾਂ ਗਲਤ ਆਪਾਂ ਆਪ ਆਂਗੇ। ਹੁਣ ਜਿਵੇਂ ਕਿ ਮਿੱਤਰੋ ਸਪੈਦਾ, ਜਿਵੇਂ ਆਪਾਂ ਸਪੈਦੇ ਨੂੰ ਮਾੜਾ ਕਹਿੰਦੇ ਨੇ, ਸਪੈਦਾ ਮਾੜਾ ਨਹੀਂ ਹੈਗਾ ਦਰਖਤ, ਇਹ ਸਪੈਦਾ ਬਹੁਤ ਵਧੀਆ ਦਰਖਤ ਹੈਗਾ, ਪਰ ਆਪਾਂ ਨੂੰ ਲਾਉਣਾ ਨਹੀਂ ਆਉਂਦਾ ਹੈਗਾ। ਆਪਾਂ ਨੇ ਜਿੱਥੇ ਆਪਾਂ ਨੂੰ ਲਾਉਣਾ ਚਾਹੀਦਾ ਹੈਗਾ, ਆਪਾਂ ਉੱਥੇ ਸਪੈਦਾ ਲਾਉਂਦੇ ਨਹੀਂ ਹੈਗੇ ਗੇ, ਤੇ ਜਿੱਥੇ ਨਹੀਂ ਲਾਉਣਾ ਚਾਹੀਦਾ ਉੱਥੇ ਆਪਾਂ ਲਾ ਦਿੰਦੇ ਹੈਗੇ। ਜਿਵੇਂ ਕਿ ਹੁਣ ਕਿਵੇਂ ਜਿਵੇਂ ਹੁਣ ਮੈਨੂੰ ਕਈ ਬੰਦੇ ਆਖਣਗੇ ਵੀ ਤੂੰ ਸਪੈਦਾ ਇਹ ਕਿਉਂ ਲਾਇਆ ਹੋਇਆ ਹੈਗਾ? ਬਈ ਮੇਰੀ ਇੱਥੇ ਮਜਬੂਰੀ ਸੀ ਇੱਥੇ ਸਪੈਦਾ ਲਾਉਣ ਦੀ, ਅਸੀਂ ਤਾਂ ਲਾਇਆ ਹੈਗਾ। ਹੁਣ ਉਧਰਲੇ ਪਾਸੇ ਰਿਕੂ ਕੱਸੀ ਦਿਖਾਈ ਮਾੜੀ ਜੀ, ਆਹ ਇੱਥੇ ਕੱਸੀ ਆਉਂਦੀ ਹੈਗੀ। ਇਹ ਹੁਣ ਜਿੰਨੇ ਤੁਸੀਂ ਖੱਡਾਂ ਦੇਖ ਸਕਦੇ ਹੋਗੇ, ਇਹਦੇ ਵਿੱਚ ਪਾਣੀ ਰਿਸਦਾ ਸੀਗਾ। ਜਦੋਂ ਜੇ ਪਾਣੀ ਰਿਸਦਾ ਸੀਗਾ, ਜਦੋਂ ਆਪਣੇ ਕਣਕ ਦੀ ਵਾਢੀ ਹੁੰਦੀ ਸੀਗੀ, ਉਦੋਂ ਐ ਮੰਨ ਲਓ ਮਿੱਤਰੋ ਵੀ ਨਾ ਵੀਰ ਮਤਲਬ ਕਾਟਰ ਜਿੰਨਾ ਥਾਂ ਐ ਮਤਲਬ ਸਾਰੇ ਗਿੱਲਾ ਗਿੱਲਾ ਹੋ ਜਾਂਦਾ ਸੀਗਾ, ਨਾ ਤਾਂ ਉੱਥੇ ਫਿਰ ਆਪ ਨੂੰ ਹੱਥੀਂ ਵੱਢਣੀ ਪੈਂਦੀ ਸੀਗੀ। ਹੁਣ ਆਪਾਂ ਕਰਿਆ ਕਿ ਕੱਸੀ ਦੇ ਨਾਲ ਨਾਲ ਇੱਥੇ ਵੱਟ ਪਾਤੀ ਤੇ ਵੱਟ ਪਾ ਕੇ ਤੇ ਨਾਲ ਸਪੈਦੇ ਲਾਤੇ। ਹੁਣ ਜਿੰਨਾ ਵੀ ਪਾਣੀ ਰਿਸਦਾ ਹੈਗਾ, ਉਹ ਉਹਦੇ ਨਾਲ ਮਿੱਤਰੋ ਆਪਣੇ ਜਿਹੜੇ ਦਰਖਤ ਨੇਗੇ, ਆਪਣੇ ਸਪੈਦੇ ਨੇਗੇ, ਉਹ ਤਿਆਰ ਹੋਈ ਜਾਂਦੇ ਨੇਗੇ। ਹੁਣ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਨੇਗੇ, ਚਾਰ ਪੰਜ ਨਿਸ਼ਾਨੇ ਲੱਗ ਗਏ। ਹੁਣ ਕਿਵੇਂ ਮਿੱਤਰੋ, ਜਿਹੜੀ ਹੁਣ ਤਾਂ ਵਾਲੀ ਭਣੀਈ ਹੈਗੀ, ਹੁਣ ਜਿਹੜੀ ਭਣੀਈ ਸੀ ਉਦੋਂ ਮੀਂਹ ਪਾਣੀ ਆ ਜਾਂਦਾ ਸੀਗਾ ਜਾਂ ਫਿਰ ਨਰੇਗਾ ਵਾਲੇ ਜਦੋਂ ਇਹ ਸਾਫ਼ ਕਰਦੇ ਸੀਗੇ ਸਾਰੀ ਆਪਣੀ ਕੱਸੀ ਤੇ ਇਹਦੇ ਉੱਪਰ ਰੱਖ ਦਿੰਦੇ ਸੀ ਗਾਰ, ਤੇ ਜਦੋਂ ਮਤਲਬ ਮੀਂਹ ਵਗੈਰਾ ਆਉਂਦੇ ਸੀਗੇ ਉਦੋਂ ਮਿੱਤਰੋ ਸਾਰੀ ਥੱਲੇ ਵਗ ਜਾਂਦੀ ਸੀ, ਤਾਂ ਕਰਕੇ ਮਤਲਬ ਸਾਨੂੰ ਵਾਰ-ਵਾਰ ਚੱਕਣੀ ਪੈਂਦੀ ਸੀਗੀ ਗਾਰ। ਤੇ ਹੁਣ ਕੀ ਹੋਇਆ, ਜਦੋਂ ਇਹ 'ਤੇ ਮੀਂਹ ਵਗੈਰਾ ਆਉਂਦੇ ਨੇ ਤਾਂ ਉਹ ਮਿੱਤਰੋ ਇੱਥੇ ਹੀ ਖੜ੍ਹ ਜਾਂਦੀ, ਗਾਹਾਂ ਸਾਡੇ ਫਸਲ ਨੂੰ ਕੋਈ ਵੀ ਨੁਕਸਾਨ ਨਹੀਂ ਹੁੰਦਾ ਹੈਗਾ। ਆ ਯਾਰ ਦੇਖੋ ਗਾਹਾਂ ਵੀ ਦਿਖਾ ਦੇ, ਮਤਲਬ ਸਾਡਾ ਨਾ ਮਿੱਤਰੋ ਨਾ ਉੱਥੋਂ ਲੈ ਕੇ ਉੱਥੇ ਤੱਕ ਮਤਲਬ ਦਸ ਕਿੱਲਿਆਂ ਦਾ ਤੱਕ ਕਹਿ ਸਕਦੇ ਆਂਗੇ ਵੀ ਉੱਥੇ ਤੱਕ ਆਪਣੇ ਸਪੈਦੀ ਸਪੈਦੇ ਲਾਏ ਹੋਣੇ, ਜਿਹੜੇ ਕਿ ਸਾਨੂੰ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਸੀਗੀਆਂ। ਤੇ ਹੁਣ ਆਪਣਾ ਦੂਜਾ ਨਿਸ਼ਾਨਾ ਕੀ ਆ, ਆਪਾਂ ਇਹ ਤੋਂ ਮੁਨਾਫਾ ਕਮਾ ਸਕਦੇ ਆਂਗੇ। ਜਦੋਂ ਵਧੀਆ ਹੋ ਗਏ ਇਹ, ਉਦੋਂ ਆਪਾਂ ਮੁਨਾਫਾ ਕਮਾ ਸਕਦੇ ਆਂਗੇ ਤੇ ਆਪਣੀ ਫਸਲ ਨੂੰ ਕੋਈ ਨੁਕਸਾਨ ਨਹੀਂ ਹੈਗਾ ਗਾ, ਤੇ ਨਾਲੇ ਤੋਰੇ ਫੇਰੇ ਨੂੰ ਪੂਰਾ ਵਧੀਆ ਬਣ ਗਿਆ। ਤੇ ਮਿੱਤਰੋ ਨਾਲੇ ਆਪਾਂ ਖੱਡਾਂ ਤੋਂ, ਨਾਲੇ ਚੂਹਿਆਂ ਤੋਂ ਬਹੁਤ ਜ਼ਿਆਦਾ ਸਾਨੂੰ ਮਤਲਬ ਸੁੱਖ ਮਿਲ ਗਿਆ ਮਿੱਤਰੋ, ਨਾਲੇ ਕਮਾਈ ਦਾ ਸਾਧਨ ਹੋ ਗਿਆ। ਤੇ ਹੁਣ ਮੈਂ ਕਈ ਵੀਰਾਂ ਨੂੰ ਦੱਸਣਾ ਚਾਹੁੰਦਾ ਗਾ ਜਿਹੜੇ ਮਤਲਬ ਮੇਰੇ ਵਾਂਗੂ ਅਜਿਹੀਆਂ ਦਿੱਕਤਾਂ ਦੇ ਵਿੱਚ ਮਤਲਬ ਜੂਝ ਰਹੇ ਨੇਗੇ, ਉਹਨਾਂ ਨੂੰ ਦੱਸ ਦਈਏ ਜਿਹੜਾ ਆਪਣਾ ਸਪੈਦਾ ਆਪਾਂ ਨੂੰ ਨਰਸਰੀਆਂ ਵਿੱਚ ਮਿਲਦਾ ਮਿੱਤਰੋ, ਨਰਸਰੀਆਂ ਦੇ ਵਿੱਚ ਮਿਲਦਾ ਹੈਗਾ। ਇੱਕ ਤਾਂ ਸਪੈਦਾ ਮਤਲਬ ਐਡਾ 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 ਮਿੱਤਰੋ, ਉਹਦੀ ਗਰੋ ਅਪ ਬਹੁਤ ਜ਼ਿਆਦਾ ਘੱਟ ਹੁੰਦਾ ਹੈਗਾ। ਜਿਹੜਾ ਮਤਲਬ ਐਡਾ ਕੁ ਸਪੈਦਾ ਹੋਵੇ, ਐਡਾ ਕੁ ਹਾਈਬ੍ਰਿਡ ਆਪਾਂ ਨੇ ਲੈਤਾ ਜੀ ਮਿੱਤਰੋ, ਆਪਣੇ ਲੈਤਾ ਸੀਗਾ ਜੀ, ਕਿੱਥੋਂ ਲੈਤਾ ਸੀ ਆਪਾਂ ਨੇ?
ਮਲੇਰਕੋਟਲੇ ਤੋਂ ਹਨਾ, ਮਲੇਰਕੋਟਲੇ ਲੈ ਕੇ ਆਏ ਸੀ ਮਿੱਤਰੋ। ਐਡੇ ਐਡੇ ਸਪੈਦੇ ਸੀਗੇ, ਹਾਈਬ੍ਰਿਡ ਸਪੈਦਾ ਸੀ ਇਹ। ਮਿੱਤਰੋ ਤੁਹਾਨੂੰ ਆਪਾਂ ਗੱਲ ਹੋਰ ਦੱਸਦੇ ਹੈਗੇ, ਵੱਟ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਮਤਲਬ ਪਰਾਂ ਵਾਲੇ ਪਾਸੇ ਸੇਮ ਦਾ ਕੋਈ ਸਾਧਨ ਹੋਵੇ, ਮਤਲਬ ਖਾਲ ਖਾਲ ਹੋਵੇ, ਕੱਸੀ ਲੰਘਦੀ ਹੋਵੇ, ਸੂਆ ਹੋਵੇ, ਕੋਈ ਨਾ ਕੋਈ ਸਾਧਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਨਹੀਂ ਮਿੱਤਰੋ ਇੱਧਰ ਤੁਹਾਡੀ ਕਣਕ ਜਾਂ ਫਿਰ ਜੀਰੀ ਮਤਲਬ ਉਹਦੇ 'ਚੋਂ ਤੁਹਾਡਾ ਪਾਣੀ ਖਿੱਚੂਗਾ ਇਹ। ਜਦੋਂ ਪਾਣੀ ਖਿੱਚੂਗਾ ਤੁਹਾਡਾ ਐ ਮਿੱਤਰੋ ਐ ਮੰਨ ਲਓ ਵੀ ਤੁਹਾਡਾ ਕਾਟਰ ਦਾਣਿਆਂ ਦਾ ਨਾ ਚੱਕ ਦੂ ਮਿੱਤਰੋ, ਇਹ ਸੁਕਾ ਦੂਗਾ ਇਹ। ਤੇ ਇਹ ਪਰ ਇਹ ਬਹੁਤ ਜ਼ਿਆਦਾ ਹਾਈਬ੍ਰਿਡ ਹੈਗਾ ਇਹ ਜਿਹੜਾ ਸਪੈਦਾ ਹੈਗਾ, ਮਤਲਬ ਸੇਮ ਜਿਹੀ ਨਾਲ ਤਿਆਰ ਹੋ ਜਾਂਦਾ, ਮਤਲਬ ਤੁਹਾਡਾ ਸਾਧਨ ਹੋਣਾ ਚਾਹੀਦਾ ਹੈਗਾ ਪਰਲੇ ਪਾਸੇ। ਇੱਧਰਲਾ ਹਜੇ ਐਕਸਪੀਰੀਅੰਸ ਕੀਤਾ ਨਹੀਂ ਹਜੇ ਆਪਾਂ ਨੇ, ਜਦੋਂ ਕੀਤਾ ਆਪਣੇ ਤਾਂ ਦੱਸ ਦਾਂਗੇ। ਵੈਸੇ ਤਾਂ ਆਪਣਾ ਸੇਮ ਨਾਲ ਹੀ ਤਿਆਰ ਹੋਈ ਜਾਂਦੇ ਨੇ, ਕਿਉਂਕਿ ਤੁਹਾਨੂੰ ਪਤਾ ਹੈਗਾ ਵਾਹਣ ਦੇ ਵਿੱਚ ਪਾਣੀ ਤਾਂ ਅਸੀਂ ਪਾਈ ਨਹੀਂ ਕਦੇ। ਜਿਹੜਾ ਮਿੱਤਰੋ ਇੰਦਰਾ ਗਾਂਧੀ ਦੇ ਟਾਈਮ ਤੇ ਸਪੈਦੇ ਲਿਆਂਦੇ ਗਏ ਸੀ, ਉਹ ਸਪੈਦੇ ਮਿੱਤਰੋ ਉਹ ਵਾਲੇ ਸੀ ਚਿੱਟੇ ਸਪੈਦੇ। ਪਰ ਜਿਹੜੇ ਇਹ ਸਪੈਦੇ ਨੇ ਹਾਈਬ੍ਰਿਡ ਸਪੈਦੇ ਨੇ, ਇਹ ਬੰਦੇ ਨੇ ਮਿੱਤਰੋ ਆਪ ਤਿਆਰ ਕੀਤੇ ਹੋਏ ਨੇ ਘਰੇ। ਜਿਹੜਾ ਉਹ ਸਪੈਦਾ ਹੈਗਾ ਉਹ ਤਾਂ ਐ ਮੰਨ ਲਓ ਮਿੱਤਰ, ਐ ਮੰਨ ਲਓ ਉਹਦਾ ਚਾਹੀਦੀ ਯਾਰ ਟਰੱਕ ਪਾਣੀ ਦਾ ਪਾ ਦਿਓ ਅੱਜ ਉਹ ਵੀ ਖਾ ਜਾਊਗਾ। ਤੇ ਜਿਹੜੇ ਆਹ ਹਾਈਬ੍ਰਿਡ ਸਪੈਦਾ ਹੈਗਾ ਇਹ ਪਾਣੀ ਮਿੱਤਰੋ ਬਹੁਤ ਜ਼ਿਆਦਾ ਘੱਟ ਖਾਂਦਾ ਹੈਗਾ। ਤੇ ਹੁਣ ਇੱਥੇ ਹੁਣ ਕਈ ਬੰਦੇ ਆਖਣਗੇ ਵੀ ਜੇ ਆ ਵੋ ਹੈ, ਬਾਕੀ ਤੁਸੀਂ ਵੀ ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦੇਣਾ ਤੇ ਤੁਸੀਂ ਕੀ ਕਹਿਣਾ ਚਾਹੋਗੇ ਸਾਨੂੰ ਉਹ ਵੀ ਕਮੈਂਟ ਕਰਕੇ ਦੱਸਣਾ, ਤੇ ਸਾਡੇ ਪੇਜ ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।